ਉਹਨੂੰ ਕਿਤੇ ਨਾ ਕਿਤੇ ਇਨਸਿਕਿਉਰਿਟੀ ਹੋਣ ਲੱਗ ਪੈਂਦੀ ਹੈ ਕਿ ਜਿਹੜਾ ਡਿਵੋਰਸ ਦਾ ਵੀ ਇਹ ਰੀਜ਼ਨ ਬਣ ਕੇ ਬਾਹਰ ਆਇਆ, ਇਨਸਿਕਿਉਰਿਟੀ ਹੋਣ ਲੱਗ ਪੈਂਦੀ ਹੈ ਕਿ ਹੁਣ ਮੇਰੀ ਜਿਹੜੀ ਔਰਤ ਹੈ ਉਹ ਘਰੋਂ ਬਾਹਰ ਨਿਕਲੀ, ਠੀਕ ਹੈ। ਉਹਦੇ ਵਿੱਚ ਕੀ ਹੁੰਦਾ, ਹੁਣ ਇਹਦੇ ਵਿੱਚ ਤੀਜਾ ਮੁੱਦਾ ਜੁੜਦਾ ਹੈ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਇਸ 'ਤੇ ਹੈ ਕਿ ਦੇਖੋ, ਬੋਲਡ ਸਟੇਟਮੈਂਟ ਹੈ ਕਿ extramarital affair ਦੇ ਵਿੱਚ ਇਹ ਚੀਜ਼ਾਂ ਪੈਣ ਲੱਗ ਪਈਆਂ। ਜਦੋਂ ਉਹਦੇ ਵਿੱਚ ਆਉਂਦੇ ਹਾਂ, ਇਨ ਮਤਲਬ ਸਮਰਾਈਜ਼ ਕਰਾਂ ਮੈਂ ਇਸ ਚੀਜ਼ਾਂ ਨੂੰ, ਤੇ ਕੀ ਹੁੰਦਾ ਹੈ ਕਿ ਘਰ ਕਿਤੇ ਨਾ ਕਿਤੇ ਇਸ ਚੀਜ਼ ਦੇ ਇੰਨੇ ਜ਼ਿਆਦਾ ਪੁਆੜੇ ਪੈਂਦੇ ਹੈ ਜਾਂ ਕਿੱਦਾਂ, ਉਸ ਦੀ ਜਿਹੜੀ ਫਰਸਟ੍ਰੇਸ਼ਨ ਹੈ ਉਹ ਕਿੱਦਾਂ ਨਿਕਲ ਰਹੀ ਹੈ, ਜਾਂ ਤਾਂ ਔਰਤ ਨੂੰ ਕੁੱਟ ਮਾਰ ਕੇ, ਜਾਂ ਫਿਰ ਜਦੋਂ ਔਰਤ ਵੀ ਦੇਖੋ, ਇੱਥੇ ਮੈਂ ਕੋਈ ਜੈਂਡਰ ਨਿਊਟਰਲ ਹੈ ਜਾਂ ਇੱਥੇ ਕੁਝ ਔਰਤਾਂ ਲਈ ਨਹੀਂ ਹੈ ਜਾਂ ਫਿਰ ਇਕੱਲੇ ਮਰਦਾਂ ਲਈ ਨਹੀਂ ਹੈ, ਬਰਾਬਰ ਦੀ ਅਗਰ ਉਹਨਾਂ ਨੂੰ ਆਪਾਂ ਤਵੱਜੋ ਦਾਂਗੇ, ਬਰਾਬਰ ਉਹਨਾਂ ਨੂੰ ਰੱਖ ਕੇ ਕਰਾਂਗੇ ਗੱਲ, ਤੇ ਉਹਦੇ ਵਿੱਚ ਕੀ ਹੈ, ਦੇਖੋ ਬੰਦਾ ਵੀ ਐਸੀ ਇੱਦਾਂ ਦੇ ਹੈ ਕਿ।